ਮੋਟਿਆ, ਰਾਤ ਬਿੱਲਾ ਕਿਵੇਂ ਬਣਿਆ ਸੀ ਫੇਰ?
ਰਾਤ ਉਸਤਾਦ ਰੜਕਾਂ ਕੱਢਤੀਆਂ ਬਿੱਲੇ ਦੀਆਂ, ਬਿੱਲਾ ਬਹੁਤ ਸਵਾਦ ਬਣਿਆ ਸੀ।
ਆਹ ਕੀ ਪਿਆ ਬਾਂਹ ਤੇ ਚੜ੍ਹਾ ਕੇ ਨਾ ਮੈਂ ਤੇਰਾ ਚੈੱਕਅਪ ਕਰਦਾਂ ਕਿਤੇ।
ਓ ਉਸਤਾਦ, ਇਹ ਕੀ ਲੱਗ ਗਿਆ?
ਇਹ ਵੱਖਰੀ ਚੀਜ਼ ਐ, ਇਹੋ ਜਿਹੀ ਚੀਜ਼ ਨੂੰ ਨਹੀਂ ਛੂੰਹਦੇ ਹੁੰਦੇ।
ਇਹ ਉਸਤਾਦ ਕਾਹਦੇ ਵਾਸਤੇ ਹੁੰਦੀ ਐ?
ਇਹ ਦੱਸਾਂਗੇ ਤੈਨੂੰ ਕਦੇ, ਹਜੇ ਤੂੰ ਜਵਾਕ ਆਂਗਾ।
ਉਸਤਾਦ, ਬਿੱਲਾ ਬੁੱਲਾ ਅੱਜ ਵੀ ਜੇ ਖਾ ਕੇ ਹੀ ਜਾਣਾ ਆਪਾਂ।
ਆਹ ਦੇਖ, ਅੱਜ ਫੇਰ ਪਏ ਆ ਭਾਂਡੇ, ਮੈਂ ਤਾਂ
ਮੱਥੇ ਲੱਗਦੇ ਆ ਜਾਣ ਜਾਣ ਕੇ ਇਹ
ਕਰ ਦਾਂਗੇ ਕੰਮ, ਲੈ ਜਾਂਗੇ ਬਾਗਲੀ ਚ ਪਾ ਕੇ।
ਆ ਬੁੜੀਆਂ ਨੂੰ ਵੜਨ ਦੇ ਅੰਦਰ, ਫੇਰ ਦੇਖਦੇ ਆ ਕੋਈ।
ਇਹਨਾਂ ਨੂੰ ਲੰਘ ਜਾਣ ਦਿਓ, ਫੇਰ ਕਰਾਂਗੇ।
ਰੌਲਾ ਨਾ ਪਾਇਆ ਕਰੋ।
ਉਸਤਾਦ ਯਾਰ, ਕੋਈ ਗੱਡੀ ਲੈ ਕੇ ਦੇ ਦੇ ਇਹਦੇ ਨਾਲ।
ਇਹੋ ਜਿਹੀ ਗੱਡੀ ਤੇ ਝੂਟਾ ਤਾਂ ਦਵਾ ਦੇ ਉਸਤਾਦ ਕਦੇ ਸਾਨੂੰ।
ਗੱਡੀ ਕਿੱਥੋਂ ਲੈ ਕੇ ਦੇ ਦਾਂ? ਤੁਸੀਂ ਕੋਈ ਖਾਣ ਦਾ ਜੁਗਾੜ ਲੱਭੋ ਇੱਕ।
ਇਹ ਕਿੰਨੀ ਕੁ ਉੱਡਦੀ ਹੋਊਗੀ?
ਉਸਤਾਦ, ਮੈਨੂੰ ਲੱਗਦਾ ਮੰਜੇ ਥੱਲੇ ਬਿੱਲਾ ਬੈਠਾ ਕਿਤੇ।
ਪਾ ਲਓ ਬਾਗਲੀ ਚ ਜੇ ਬੈਠਾ।
ਉਸਤਾਦ, ਉਸਤਾਦ, ਕੀ ਆ ਇਹ? ਓ ਇਹ ਤਾਂ ਜਵਾਕ ਨੇ ਉਸਤਾਦ, ਮੈਂ ਆਖਿਆ ਕਿਤੇ ਬਿੱਲਾ ਬੈਠਾ। ਉਸਤਾਦ, ਇੱਥੇ ਬਿੱਲਾ ਮੈਨੂੰ ਕਿੱਥੇ ਲੱਗਦਾ ਉਸਤਾਦ।
ਬਿੱਲਾ ਕਿਹੜਾ ਯਾਰ, ਤੂੰ ਤਾਂ ਜਵਾਕ ਹੀ ਡਰਾਤਾ ਸੀਗਾ।
ਉਸਤਾਦ, ਜਵਾਕ ਹੀ ਡਰਾਤਾ ਸੀ ਮੈਨੂੰ, ਉਹਨੇ ਸ਼ਰਟ ਹੀ ਇਹੋ ਜਿਹੀ ਪਾਈ ਸੀ, ਮੈਨੂੰ ਲੱਗਾ ਕਿਤੇ ਬਿੱਲਾ ਬੈਠਾ।
ਬਿੱਲਾ ਕਿਹੜਾ ਯਾਰ, ਤੂੰ ਗਾਲਾਂ ਦਵਾਏਂਗਾ ਪਿੰਡ ਵਾਲਿਆਂ ਤੋਂ।
ਮੈਂ ਆਖਿਆ ਮੈਂ ਉਸਤਾਦ ਦੇ ਸਾਹਮਣੇ ਥੋੜੇ ਨੰਬਰ ਬਣਾ ਲਵਾਂ, ਮੈਂ ਆਖਿਆ ਬਿੱਲਾ ਇੱਕ ਮੈਂ ਵੀ ਮਾਰ ਦਵਾਂ।
ਕੋਈ ਦਾਅਵਾ ਕਰ ਦੂਗਾ, ਮੁੜ ਕੇ ਥਾਣਿਆਂ 'ਚ ਤੁਰਿਆ ਫਿਰੀਂ ਫਿਰ।
ਉਸਤਾਦ, ਅੱਜ ਰੌਕੀ ਦੇਖੋ, ਅੱਜ ਕਰਦੇ ਕਮਾਲ ਤਾਂ ਕੱਲ ਇਹਦੀ ਕਿਸਮਤ ਚੰਗੀ ਸੀ, ਮੈਂ ਬਿੱਲਾ ਖਾ ਲਿਆ।
ਰਾਤ ਹੱਡੀਆਂ ਹੀ ਤਾਂ ਖਾ ਕੇ ਵਧੀਆ ਹੋ ਗਿਆ ਲੱਗਦਾ ਜੇ, ਕੱਲ ਤੁਰਦਾ ਨਹੀਂ ਸੀ ਇੰਨਾ।
ਹਾਂ ਉਸਤਾਦ, ਇਹ ਬਿੱਲੇ ਦਾ ਸ਼ੌਕੀਨ ਹੈ। ਹੈਗਾ ਕੋਈ ਉਸਤਾਦ ਬਿੱਲਾ ਬੁੱਲਾ?
ਓਏ ਤੂੰ ਮੋਟਿਆ ਯਾਰ, ਕੁੱਤਾ ਡਰਾਈ ਜਾਨਾ।
ਡਰਾਈ ਕੀ ਜਾਨਾ ਉਸਤਾਦ, ਮੈਨੂੰ ਬਿੱਲਾ ਖਾ ਕੇ ਲੋਰ ਹੀ ਬੜੀ ਤਕੜੀ ਆ ਗਈ ਐ। ਹੁਣ ਤਾਂ ਮੈਂ ਸ਼ਿਕਾਰੀ ਬਣ ਗਿਆ, ਕੱਲ ਮੇਰੇ ਹੱਥੋਂ ਕਾਂਡ ਕਰਵਾਤਾ ਤੁਸੀਂ।
ਬਿੱਲੇ ਦਾ ਧਿਆਨ ਰੱਖੀਂ, ਕਿਤੇ ਉੱਡ ਨਾ ਜਾਵੇ।
ਉਸਤਾਦ, ਆ ਮੇਰੇ ਨਾ ਮਾਰੀਂ।
ਦੇਖ ਇਧਰ ਮੋਟਿਆ, ਉੱਤੇ ਚੜ੍ਹ ਜਾ, ਮੈਂ ਤਾਂ ਕਹਿਣਾ ਤੂੜੀ ਤੇ।
ਹੈਗਾ ਕਿਤੇ ਤੂੰ? ਮੈਨੂੰ ਲੱਗਦਾ ਉਸਤਾਦ ਕੰਨ ਚੱਕੇ ਆ, ਉਹ ਦੇਖ। ਉਸਤਾਦ, ਉਹ ਦੇਖ, ਉਹ ਖੁੰਝ 'ਚ ਬੈਠਾ ਮੈਨੂੰ ਲੱਗਦਾ ਹੈ।
ਕਿੱਥੇ ਐ? ਨਾਕੜੀ ਦੇ ਲਿਆਓ, ਇੱਟ ਤੇ ਰੰਗ ਲੱਗਿਆ ਏ।
ਅੱਛਾ ਉਸਤਾਦ, ਮੈਂ ਤਾਂ ਜਾਣਾ
ਇਹ ਮੋਟਾ ਜਿਹਾ ਊਈਂ ਮਾਰੀ ਜਾਂਦਾ ਰਹਿੰਦਾ ਗਾ। ਇਹਨੂੰ ਵਿੱਚ ਵਾੜੋ, ਮੈਂ ਤਾਂ ਕਹਿਣਾ ਤੂੜੀ ਵਾਲੇ ਦੇ। ਛੇਤੀ ਤੁਰੇ ਚੱਲੋ।
ਉਸਤਾਦ, ਛੇਤੀ ਚੱਲੋ, ਅੱਜ ਬਿੱਲਾ ਨਾ ਮਿਲਿਆ ਤਾਂ ਆਪਾਂ ਭਾਂਡਿਆਂ ਵਾਲੀ ਸਕੀਮ ਪਾਵਾਂਗੇ ਫਿਰ।
ਭਾਂਡਿਆਂ ਵਾਲੀ ਸਕੀਮ 'ਚ ਫੜੇ ਨਾ ਜਾਇਓ ਕਿਤੇ, ਦੇਖ ਲਓ।
ਹਾਂ ਉਸਤਾਦ, ਉਹਦੇ ਪੈਸੇ ਵਧੀਆ ਬਣ ਗਏ ਸੀ ਆਪਾਂ ਨੂੰ।
ਚਲੋ, ਚਲੋ ਯਾਰ।
ਚੱਲ ਰੌਕੀ, ਚੱਲ ਬਿੱਲਾ, ਸੰਗ ਸੰਗ ਬਿੱਲਾ।
ਉਸਤਾਦ, ਮੈਂ ਤੈਨੂੰ ਗੱਲ ਕਹਾਂ, ਤੂੰ ਮਾੜਾ ਮੋਟਾ ਜ਼ੋਰ ਵੀ ਲਾ ਲਿਆ ਕਰ, ਬਿੱਲਾ ਬੁੱਲਾ ਫੜਨ ਦੇ ਆਈਂ ਤੁਰਿਆ ਫਿਰਦਾ ਰਹਿਣਾ ਗਾ, ਚੌੜਾ ਹੋ ਕੇ ਦੇਖ ਲਿਆ ਕਰ, ਕਿਤੇ ਨਿਗਾਹ ਨੂਗਾਹ ਮਾਰ ਲਿਆ ਕਰ।
ਜ਼ੋਰ ਤਾਂ ਤੂੰ ਲਾ ਦਿੱਤਾ ਸੀ ਰਾਤ ਸਾਰਾ ਖਾਣ ਤੇ।
ਖਾਣ ਤੇ ਜ਼ੋਰ ਲਾਇਆ ਉਸਤਾਦ, ਫਿਰ ਫੜਿਆ ਵੀ ਮੈਂ ਹੀ ਸੀ।
ਓਏ ਰੌਲਾ ਘੱਟ ਪਾਇਆ ਕਰ ਮੋਟਿਆ, ਜਾਂ ਡਾਂਗ ਮਾਰਨੀ ਆ ਤੇਰੇ।
ਮੈਨੂੰ ਲੱਗਦਾ ਉਸਤਾਦ ਉੱਥੇ ਬਿੱਲਾ ਲੱਗਦਾ ਮੈਨੂੰ। ਉਸਤਾਦ, ਆਹ ਕੀ ਚੀਜ਼ ਐ? ਉਸਤਾਦ, ਆਹ ਸੁੰਨੀਆਂ ਜਿਹੀਆਂ ਥਾਵਾਂ ਤੇ ਬਿੱਲੇ ਵੀ ਹੁੰਦੇ ਆਗੇ।
ਆ ਜਾ ਮੋਟਿਆ, ਇੱਥੇ ਰੁਕ ਜਾ ਤੂੰ ਕੇਰਾਂ, ਇੱਥੇ ਸਿੰਨ ਕੇ ਰੱਖੀਂ ਡਾਂਗ।
ਇੱਧਰ ਕਰ ਦੀਂ ਲਓ ਬਈ। ਵਗ ਜਾ, ਵਗ ਜਾ ਬਾਈ, ਇੱਧਰ ਹੀ ਵਗ ਜਾ। ਕਿਹੜੇ ਆ ਓਏ? ਮੱਝਾਂ ਡਰਾਉਂਦੇ ਫਿਰਦੇ ਹੋ ਓਏ।
ਓਏ ਮੱਝਾਂ ਕਿਹੜੀਆਂ ਤੇਰੀਆਂ?
ਮੱਝ ਡਰਾਤੀ ਤੁਸੀਂ ਸਾਡੀ।
ਮੋਹਰਾ ਨਸਲ ਦੀ ਮੱਝ ਡਰਾਤੀ ਯਾਰ।
ਮੋਹਰਾ ਮੂਰਾ ਦੀ ਕੋਈ ਨਹੀਂ, ਚਲੋ ਇੱਧਰ ਕੀ ਕਰਦੇ ਫਿਰਦੇ ਹੋ ਤੁਸੀਂ?
ਬਿੱਲਾ ਦੇਖਣ ਆਏ ਸੀ, ਆਏ ਸੀ।
ਇੱਧਰ ਕੋਈ ਬਿੱਲਾ ਨਹੀਂ, ਚਲੋ ਤੁਸੀਂ। ਚਲੋ, ਚਲੋ।
ਹੋਰ ਕਿਹੜਾ ਇੱਧਰ ਲਾਟਰੀ ਪੈਂਦੀ ਆ ਵੀ ਅਸੀਂ ਲਾਟਰੀ ਪਾਉਣ ਆਏ ਸੀ।
ਹੱਡ ਤੇਰੇ ਨਿਕਲੇ ਪਏ ਆ ਉਸਤਾਦ।
ਹੱਡ ਹੁੱਡ ਕੋਈ
ਯਾਰ, ਪਿੰਡ ਵਾਲੇ ਲੜ ਪੈਣਗੇ, ਆ ਜਾਓ ਤੁਸੀਂ।
ਚਲੋ, ਚਲੋ ਯਾਰ, ਉੱਧਰ ਤੁਸੀਂ ਵਗ ਜਾਓ ਯਾਰ।
ਉਸਤਾਦ, ਇਹ ਬੋਲਦਾ ਮੈਨੂੰ ਭੈੜਾ ਭੈੜਾ ਜਿਹਾ, ਰਾਤ ਬਿੱਲਾ ਖਾਧਾ, ਇਹਨੂੰ ਐਂ ਦੱਸ ਦੇ ਫਿਰ।
ਆ ਜਾ ਮੋਟਿਆ ਯਾਰ, ਕੋਈ ਗੱਲ ਨਹੀਂ। ਚੱਲ ਚੱਲ ਚੇਲਿਆ, ਚੱਲੀਏ ਛੇਤੀ ਕੇਰਾਂ।
ਉਸਤਾਦ, ਅੱਜ ਤਾਂ ਮੈਂ ਬਹੁਤ ਕਾਹਲੀ ਨਾਲ ਚੱਲਦਾ, ਅੱਜ ਮੇਰਾ ਢਿੱਡ ਭਰ ਗਿਆ, ਬਿੱਲਾ ਖਾ ਲਿਆ ਰਾਤ।
ਮੋਟਿਆ, ਤੈਨੂੰ ਬਿੱਲਾ ਤਾਂ ਖਵਾਇਆ ਸੀ, ਮੈਨੂੰ ਨਹੀਂ ਲੱਗਦਾ ਵੀ ਤੂੰ ਅੱਜ ਕੁਛ ਕਰਕੇ ਦੇਏਂਗਾ।
ਉਸਤਾਦ, ਅੱਜ ਤਾਂ ਉਸਤਾਦ ਜੀ ਮੈਂ ਭੱਜ ਭੱਜ ਕੇ ਬਿੱਲੇ ਨੂੰ ਪੈਣਾ।
ਖਾਣ ਵਾਲਾ ਹੀ ਆ ਤੂੰ। ਕਿਹੜਾ ਭੱਜਣ ਵਾਲਾ ਤੂੰ, ਬੜੀ ਓਲੰਪਿਕ ਜਿੱਤਦਾ ਰਿਹਾਂਗਾ, ਭੱਜਿਆ ਤੈਥੋਂ ਤੁਰਿਆ ਜਾਂਦਾ ਨਹੀਂ, ਕਿਹੜਾ ਭੱਜੇਂਗਾ ਤੂੰ?
ਉਸਤਾਦ, ਅੱਜ ਤਾਂ ਫਿਰ ਤੂੰ ਦੇਖਦਾ ਜਾਈਂ, ਬਿੱਲਾ ਕੇਰਾਂ ਮੇਰੇ ਸਾਹਮਣੇ ਆਉਣ ਦੇ, ਇਹ ਮੈਂ ਐਂ ਛੱਡ ਦੂੰ ਬਿੱਲੇ ਕੰਨੀ।
ਇਹਨੂੰ ਗਰਮਾਇਸ਼ ਹੋ ਗਈ, ਵੱਧ ਹੱਡੀਆਂ ਖਾ ਗਿਆ
ਵੱਧ ਹੱਡੀਆਂ ਖਾਧੀਆਂ ਇਹਨੇ।
ਆਹ ਦੇਖੋ, ਇੱਧਰ ਚੱਲਾਂਗੇ ਆਪਾਂ।
ਇੱਧਰ ਚੱਲ ਕੇ ਆਈਏ ਉਸਤਾਦ ਆਪਾਂ।
ਆ ਇੱਧਰ, ਹੋਰ ਕਿਹੜਾ ਇਹਨੂੰ ਇੱਥੇ ਮੇਲੇ 'ਚ ਲੈ ਕੇ ਜਾਣਾ ਵੀ ਇਹ ਜਿੱਤ ਕੇ ਆਊਗਾ ਮੇਲਾ।
ਉਸਤਾਦ, ਇੱਥੇ ਬਿੱਲਾ ਲੱਗਦਾ ਮੈਨੂੰ, ਵਾਸ਼ਨਾ ਜਿਹੀ ਆਉਂਦੀ ਆ ਬਿੱਲੇ ਦੀ ਮੈਨੂੰ।
ਪਿੱਛੋਂ ਹੋੜਾ ਲਾ ਕੇ। ਇੱਧਰ ਹੋਊਗਾ ਪੱਕਾ ਬਿੱਲਾ, ਦੇਖੋ, ਚਲੋ ਚਲੋ, ਵੜ ਜਾਓ ਇੱਧਰ।
ਉਸਤਾਦ, ਮੈਨੂੰ ਲੱਗਦਾ ਊਂ ਨਾ ਸੱਪ ਸੁੱਪ ਲੜਵਾ ਲਈਏ ਆਪਾਂ।
ਮੈਂ ਇੱਧਰਲੇ ਪਾਸੇ ਦੇਖਦਾਂਗਾ।
ਇੱਧਰ ਹੀ ਦੇਖ ਲਾ ਉਸਤਾਦ, ਇੱਧਰ ਤਾਂ ਕਿੱਥੇ ਬਿੱਲਾ ਹੋਊਗਾ, ਬਿੱਲਾ ਕੰਡਿਆਂ 'ਚ ਥੋੜ੍ਹੀ ਹੋਊਗਾ।
ਉਸਤਾਦ, ਇਹਦੇ ਚ ਵੀ ਦੇਖ ਲਿਆ ਕਰੋ, ਕਈ ਵਾਰੀ ਬਿੱਲਾ ਸ਼ਿਕਾਰੀਆਂ ਨੂੰ ਦੇਖ ਕੇ ਹੀ ਲੁਕ ਜਾਂਦਾ ਏ।
ਇੱਧਰ ਦੇਖ ਕੇ ਆ, ਤੂੰ ਦੇਖ ਕੇ ਆ ਇੱਧਰ।
ਕਿਉਂ ਯਾਰ ਉਸਤਾਦ, ਤੂੰ ਪੁੱਠੇ ਪੰਗੇ ਕਰਦਾ ਰਹਿਣਾ, ਬਿੱਲਾ ਤਾਂ ਦੇਖ ਲੈ ਕੋਈ।
ਦੇਖ ਕੇ ਆ ਅੱਗੇ ਮੋਟਿਆ, ਅੱਗੇ ਦੇਖ ਲਾ, ਕੁਛ ਹੋਊਗਾ ਇੱਧਰ ਪੱਕਾ। ਬਿੱਲਾ ਨਹੀਂ ਤਾਂ ਕੁਛ ਹੋਰ ਹੀ ਦੇਖ ਲਾ, ਜਿਹੜਾ ਜਾਨਵਰ ਮਿਲਦਾ ਉਹੀ ਖਾ
ਉਸਤਾਦ, ਕੋਹੜ ਕਿਰਲਾ ਫਿਰਦਾ, ਮੈਂ ਕਿਹੜਾ ਰੰਗ ਦਾ ਦੇਵਾਂ ਇਹਨੂੰ?
ਕੋਹੜ ਕਿਰਲੇ ਨਾਲ ਕਿਹੜਾ ਢਿੱਡ ਭਰੂਗਾ ਯਾਰ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਤੂੰ ਉਸ ਦਿਨ ਵੀ ਆਖਿਆ ਸੀ ਮੈਂ ਕੋਹੜ ਕਿਰਲੀ ਫੜ ਕੇ ਲੈ ਕੇ ਆਇਆ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਰਾਤ ਦਾ ਉਸਤਾਦ, ਰਾਤ ਹੀ ਢਿੱਡ ਭਰਿਆ ਹੈਗਾ ਨਹੀਂ, ਇਹਨੇ ਉਸਤਾਦ ਨੇ ਖਵਾਇਆ ਕੁਛ ਨਹੀਂ ਅੱਜ ਤੱਕ ਮੈਨੂੰ।
ਇੱਧਰ ਦੇਖਦੇ ਆਂ, ਆ ਜਾਓ, ਆ ਜਾਓ ਕੇਰਾਂ ਇੱਧਰ, ਇੱਧਰ ਵਧੀਆ ਹੈਗਾ ਗਾ ਲੱਗਦਾ ਥਾਂ, ਬਿੱਲਾ ਹੋਊਗਾ ਪੱਕਾ। ਤੂੰ ਇੱਧਰ ਦੀ ਹੋ ਜਾ ਮੋਟਿਆ, ਮੈਂ ਤਾਂ ਕਹਿਣਾ ਇੱਥੇ ਹੋਊਗਾ, ਰਗੜਾਂਗੇ, ਇੱਥੇ ਫੜਾਂਗੇ ਪੱਕਾ।
ਨਹੀਂ ਕੁਛ ਹੈਗਾ ਚੇਲਿਆ।
ਓਏ ਮੈਨੂੰ ਦੇਖਣ ਦੇ, ਤੂੰ ਇੱਧਰ ਹੋ।
ਉਹ ਰੌਕੀ ਦੇਖ ਆਇਆ।
ਰੌਕੀ ਨੂੰ ਇੱਧਰ ਲੈ ਜਾ, ਕਿਹੜਾ ਇਹ ਤਾਂ ਆਪ ਟਾਈਮ ਪਾਸ ਕਰਦਾ ਆ ਤੇਰੇ ਵਾਂਗੂ ਰੌਕੀ ਵੀ।
ਉਸਤਾਦ, ਤੂੰ ਬਿੱਲੇ ਘੱਟ ਫੜਨ ਵਾਲਾ ਲੱਗਦਾ ਤੇ ਟਾਈਮ ਪਾਸ ਕਰਨ ਵਾਲਾ ਜ਼ਿਆਦਾ ਲੱਗਦਾ ਏ।
ਚਲੀਏ ਆਪਾਂ।
ਆ ਜਾਓ, ਆ ਜਾਓ, ਲੈ ਕੇ ਆ ਇਹਨੂੰ, ਇਹ ਤਾਂ ਆਪ ਕਾਹਲੀ ਕਰੀ ਜਾਂਦਾ ਗਾ।
ਚੱਲ ਚੇਲਿਆ, ਕਿੱਧਰ ਲਈ ਫਿਰਦਾ?
ਚੜ੍ਹ ਕੇ ਟੱਪ ਗਿਆ ਹੋਵੇ ਕਿਤੇ ਬਿੱਲਾ।
ਓਏ ਨਹੀਂ ਟੱਪਿਆ ਇੱਥੇ ਕੁਛ ਨਹੀਂ।
ਮੱਛਰ ਹੀ ਬਾਹਲਾ ਜ਼ਿਆਦੇ ਆ ਯਾਰ, ਊਈਂ ਨਾ ਕਿਤੇ ਡੇਂਗੂ ਕਰਵਾ ਦਿਓ ਇਹੋ ਜਿਹੀ ਜਗ੍ਹਾ 'ਚ।
ਆ ਜਾ, ਆ ਜਾ, ਆ ਜਾ ਮੋਟਾ ਜਿਹਾ, ਤੂੰ ਪਿੱਛੇ ਹੀ ਰਹਿਣਾ ਏ।
ਇਹ ਡਿੱਗੂ ਯਾਰ, ਇਹ ਡਿੱਗਦਾ ਹੀ
ਰਹਿੰਦਾ। ਤੂੰ ਡਿੱਗਦਾ ਹੀ ਰਹਿਣਾ ਏ।
ਉਸਤਾਦ, ਮੈਂ ਬਿੱਲਾ ਖਾਧਾ ਫਿਰ ਰਾਤ ਸੋ ਗਿਆ ਸਾਡਿਆਂ ਨਾਲੋਂ।
ਫੇਰ ਤੂੰ ਬਿੱਲਾ ਖਾਧਾ ਤੇ ਢਿੱਡ ਵੀ ਦੇਖ ਆਪਣਾ ਤੇਰਾ ਕਿੱਡਾ ਈ।
ਚਲੋ।
ਢਿੱਡ ਵੱਡਾ ਈ ਤੇ ਸਾਰਾ ਰਾਤ ਬਿੱਲੇ ਦਾ ਪਤੀਲਾ ਤੂੰ ਹੀ ਖਾ ਗਿਆ ਈ।
ਮੈਂ ਤਾਂ ਕਹਿਣਾ ਯਾਰ, ਅੱਜ ਜੇ ਬਿੱਲਾ ਨਹੀਂ ਮਿਲਦਾ, ਆਪਾਂ ਬਿੱਲਾ ਰਾਤ ਹੀ ਖਾ ਕੇ ਹਟੇ ਆਂ, ਕੋਈ ਗੋਹ ਦੇਖ ਲੈਨੇ ਆਂਗੇ।
ਹਾਂ ਉਸਤਾਦ, ਆ ਤੂੰ ਵਧੀਆ ਘੜੀ ਆ।
ਆਪਾਂ ਖੇਤ 'ਚ ਚੱਲਦੇ ਆਂ, ਗੋਹ ਦੇਖਾਂਗੇ ਉੱਥੇ।
ਉਹ ਤੁਸੀਂ ਉਸਤਾਦ, ਤੁਸੀਂ ਮੈਨੂੰ ਕਹਿ ਰਹੇ ਹੋ, ਖਾਣ ਦਾ ਉਸਤਾਦ ਤੇ ਮੋਟਾ ਏ, ਸਾਰਾ ਪਤੀਲਾ ਖਾ ਗਿਆ ਰਾਤ।
ਉਹ ਮੋਟੇ ਦਾ ਸਰੀਰ ਹੀ ਬਾਹਲਾ ਵੱਡਾ, ਢਿੱਡ ਦੇਖ ਕਿੱਡਾ ਗਾ, 500 ਲੀਟਰ ਵਾਲੀ ਟੈਂਕੀ ਜਿੱਡਾ ਢਿੱਡ ਆ ਪਤੰਦਰ, ਸਾਰਾ ਹੀ ਖਾ ਜਾਂਦਾ ਕੱਲਾ।
ਤੇ ਜੇ ਲੰਮਾ ਪਿਆ ਦੇਖਿਆ ਹੁੰਦਾ ਕਿਸੇ ਨੇ ਤੇ ਕੋਈ ਡਰ ਜਾਂਦਾ ਵੀ ਇਹ ਮਰ ਗਿਆ ਈ।
ਉਸਤਾਦ, ਰੌਕੀ ਗਰਮੀ ਮੰਨੀ ਬੈਠਾ।
ਪਾਣੀ ਪੂਣੀ ਪਿਆਓ ਇਹਨੂੰ, ਇਹ ਨਾ ਮਰ ਜੇ ਕਿਤੇ।
ਉਸਤਾਦ, ਦੁਕਾਨ ਸਾਹਮਣੇ ਹੈਗੀ, ਇੱਕ ਬੀੜੀਆਂ ਦਾ ਮੰਡਲ ਹੀ ਲੈ ਕੇ ਦੇ ਦੇ।
ਮੋਟਿਆ ਜਿਹਾ, ਤੈਨੂੰ ਕਿਤੇ ਚਿਲਮ ਨਾ ਦੇ ਦਾਂ ਮੈਂ, ਆਈ ਦਾ ਨਹੀਂ ਹੈਗਾ, ਹੁਣੇ ਦੇ ਦੂੰਗਾ ਮੰਡਲ ਤੈਨੂੰ।
ਉਸਤਾਦ, ਬੀੜੀ ਪੀਣ ਨੂੰ ਜੀ ਕਰੀ ਜਾਂਦਾ ਸੀ।
ਤੈਨੂੰ ਸਿਗਾਰ ਦੇਣੀ ਪਊਗੀ, ਫਿਲਮਾਂ 'ਚ ਹੁੰਦੀ ਐ ਜਿਹੜੀ।
ਉਸਤਾਦ, ਦੇ ਦੇ ਫਿਰ, ਰਾਤ ਦੀ ਸਰਦਾਰ ਦੀ ਟੱਟੀ ਨਹੀਂ ਉਤਰੀ ਉਸਤਾਦ ਦੀ।
ਇਹਨੂੰ ਮੰਡੀ ਵਾਲੀ ਸਿਗਾਰ ਦੇ ਦਿੰਦੇ ਆ ਫਿਰ।
ਸਿਗਾਰ ਦੇ ਇਹਨੂੰ ਮੋਟੀ ਜਿਹੀ।
ਉਸਤਾਦ, ਰਾਤ ਸਾਡੇ ਕੋਲੇ ਬੀੜੀਆਂ ਮੁੱਕ ਗਈਆਂ ਹੈਂ, ਤੇ ਸਵੇਰੇ ਟੋਟੇ ਚੁਗਦਾ ਫਿਰਦਾ ਸੀ ਉਸਤਾਦ।
ਐਂ ਕਰ, ਤੂੰ 5 ਰੁਪਈਆਂ ਦਾ ਫੈਵੀਕਵਿਕ ਲੈ ਕੇ ਆ, ਉਹਦੇ ਨਾਲ ਟੋਟੇ ਜੋੜ ਕੇ ਪੀ ਲਿਆ ਕਰ ਬੀੜੀਆਂ ਦੇ। ਸੱਥ 'ਚ ਵਗ ਜਾ ਕਰ, ਇੱਥੇ ਸੱਥ ਆ ਗਈ, ਇੱਥੋਂ ਲੱਭ ਲਿਆ, ਬੀੜੀਆਂ ਦੇ ਟੋਟੇ ਮਿਲ ਜਾਣਗੇ ਤੈਨੂੰ।
ਚੱਲ ਉਸਤਾਦ, ਖੇਤਾਂ 'ਚ ਹੀ ਚੱਲਦੇ ਆਂ ਆਪਾਂ, ਇੱਥੇ ਕੁਛ ਨਹੀਂ ਬਣਨਾ ਆਪਣਾ, ਗੋਹ ਗੂਹ ਫੜਦੇ ਆਂ ਅੱਜ ਫਿਰ।
ਚਲੋ ਚੱਲਦੇ ਆਂ ਫਿਰ।
ਗੋਹ ਗੂਹ ਫੜ ਕੇ ਫਿਰ ਉਹਨੂੰ ਖਾਵਾਂਗੇ। ਗੋਹ ਖਾ ਕੇ ਵੇਖਣੀ ਆ ਉਸਤਾਦ ਮੈਂ। ਉਸਤਾਦ, ਬਿੱਲਾ ਬੁੱਲਾ ਤਾਂ ਮਿਲ ਨਹੀਂ ਰਿਹਾ, ਬਾਈ ਆਪ ਗੱਡੀ ਵਾਲਾ ਸੁੱਤਾ ਪਿਆ ਤੇ ਆਪਾਂ ਕਹਿੰਦੇ ਆ ਸਿਲੰਡਰ ਸਲੂੰਡਰ ਹੀ ਨਾ ਚੱਕ ਕੇ ਲੈ ਚੱਲੀਏ ਇੱਕ।
ਦੇਖ ਲਓ ਯਾਰ, ਕਿਤੇ ਉੱਠ ਨਾ ਖੜੇ ਉਹ। ਰਹਿਣ ਦੇ ਮੋਟਿਆ, ਮੈਂ ਤਾਂ ਕਹਿਣਾ ਪਤਾ ਲੱਗ ਜੂ, ਸਰਕਾਰੀ ਕੰਮ ਹੁੰਦਾ ਗਾ ਇਹ।
ਅੱਛਾ ਕਿ ਉਸਤਾਦ?
ਹੋਰ ਆਪਾਂ ਨੂੰ ਘੜੀਸੀ ਫਿਰਨਗੇ ਮੁੜ ਕੇ ਥਾਣਿਆਂ 'ਚ।
ਮੈਂ ਕਹਿਣਾ ਉਸਤਾਦ ਨੂੰ ਲੈ ਕੇ ਭੇਜ ਦਿੰਦੇ ਸਿਲੰਡਰ।
ਨਹੀਂ, ਆਪਾਂ ਚਲੋ ਗੋਹ ਹੀ ਫੜਦੇ ਆਂ, ਆਪਾਂ ਆਪਣਾ ਆਪਣਾ ਜਿਹੜਾ ਕੰਮ ਆ ਉਹੀ ਕਰੋ, ਅੱਜ ਭੁੱਖੇ ਮਰੀ ਜਾਂਦੇ ਹੈਗੇ।
ਚਲੋ ਉਸਤਾਦ, ਫਿਰ ਗੋਹ ਫੜਦੇ ਆ, ਚਲੋ ਖੇਤਾਂ ਨੂੰ ਫਿਰ।
ਚੱਲ ਚੱਲ, ਚੱਲਦੇ ਆਂ ਯਾਰ, ਇਹਨੂੰ ਲੈ ਕੇ ਚੱਲ, ਇਹ ਮਰ ਨਾ ਜਾਵੇ, ਮੈਨੂੰ ਤਰਸ ਆਈ ਜਾਂਦਾ ਇਹ ਤੇ।
ਉਸਤਾਦ, ਇਹਨੂੰ ਕਿਸੇ ਦੇ ਘਰੇ ਬੰਨ੍ਹ ਚੱਲਦੇ ਆ ਜੇ ਆਪਾਂ ਖੇਤਾਂ ਕੰਨੀ ਜਾਵਾਂਗੇ।
ਚੱਲਾਂਗੇ। ਤੁਸੀਂ ਐਂ ਕਰੋ ਯਾਰ, 1 ਮਿੰਟ ਰੁਕ ਜਾਓ, ਮੇਰਾ ਪਿਸ਼ਾਬ ਦਾ ਜ਼ੋਰ ਪੈ ਗਿਆ ਤੇ ਮੈਂ ਪਿਸ਼ਾਬ ਕਰ ਆਵਾਂ।
ਉਸਤਾਦ, ਸ਼ਿਕਾਰ ਵੇਲੇ ਤੇਰੀ ਕੁਤੀਆ ਮਤਾਈ ਸ਼ੁਰੂ ਹੋ ਜਾਂਦੀ ਐ।
ਰੁਕ ਜਾ ਮੋਟਿਆ ਯਾਰ, 1 ਮਿੰਟ।
ਇਹ ਕਿਹੋ ਜਿਹਾ ਯਾਰ ਬੰਦਾ ਆਪਣੇ ਨਾਲ ਰਲਿਆ ਨਵਾਂ?
ਇਹ ਜ਼ਿਆਦਾਤਰ ਤੇ ਮੂਤਣ ਤੇ ਹੀ ਰਹਿੰਦਾ ਏ।
ਹੋਰ ਯਾਰ।
ਸ਼ੌਕੀਨ ਹੀ ਬੜਾ ਏ, ਕਦੇ ਤਾਂ ਟੋਪੀ ਲੈਂਦਾ ਏ, ਕਦੇ ਮਾਲਾ ਪਾਉਂਦਾ ਏ।
ਹਾਂ ਉਸਤਾਦ, ਇਹ ਸ਼ੌਕੀਨ ਤਾਂ ਬੜਾ ਲੱਗਦਾ ਮੁੰਡਾ ਇਹ।
ਸ਼ੌਕੀਨ ਬੜਾ ਏ।
ਹਾਂ, ਕੱਲ੍ਹ ਵੀ ਇਹਨੇ ਬਿੱਲਾ ਨਾਲ ਦੀ ਨਾਲ ਹੀ ਫੜਵਾਤਾ ਸੀ ਮੇਰੇ ਨਾਲ। ਤੂੰ ਤਾਂ ਉਸਤਾਦ ਫੇਰ ਵੀ ਬਾਅਦ ਚ ਪੱਲੀ ਲੈ ਕੇ ਆਇਆ।
ਆ ਜਾਓ ਮਿੱਤਰੋ, ਖੇਤਾਂ 'ਚ ਆਏ ਆਂ ਆਪਾਂ, ਗੋਹ ਫੜਾਂਗੇ, ਇੱਥੇ ਹੋਣਗੀਆਂ ਖੱਡਾਂ, ਦੇਖ ਲਓ ਇੱਥੇ ਜੀ।
ਉਸਤਾਦ, ਕਿਸੇ ਦੀ ਮੋਟਰ ਤੋਂ ਪਾਣੀ ਪੂਣੀ ਨਾ ਪੀ ਆਈਏ ਪਹਿਲਾਂ, ਤੇਜ਼ ਲੱਗ ਰਹੀ ਐ।
ਪਾਣੀ ਬਾਅਦ ਚ ਪੀਵਾਂਗੇ।
ਪਾਣੀ ਪਿਲਾ ਦਾਂਗੇ।
ਆ ਉਸਤਾਦ, ਕੰਡੇ ਵੱਜ ਗਏ ਉਸਤਾਦ।
ਇੱਥੇ ਦੇਖੋ, ਆਹ ਦੇਖ, ਇੱਥੇ ਖੱਡਾਂ ਨੇ, ਇੱਥੇ ਹੋਊ ਪੱਕਾ ਗੋਹ। ਇੱਥੇ ਦੇਖਦੇ ਆਂ। ਇੱਥੇ ਦੇਖੋ, ਇੱਥੇ ਖੱਡਾਂ ਹੈਗੀਆਂ ਨੇ, ਇੱਥੇ ਪੱਟ ਲਓ ਥਾਂ।
ਬਾਬਾ, ਇਹ ਸਾਡੀ ਏ ਖੱਡ, ਇਹਨੂੰ ਪੱਟ ਨਹੀਂ, ਵਿੱਚੋਂ ਕੁਛ ਨਾ ਕੁਛ ਨਿਕਲਣਾ ਏ।
ਉਸਤਾਦ, ਤੇਰੇ ਕੋਲੇ ਘੋਪ ਆ, ਤੂੰ ਦੱਬ ਕੇ ਮਾਰ ਲਾ ਮਾੜੀ ਮੋਟੀ।
ਇੱਥੇ ਖੱਡ ਹੈਗੀ ਏ, ਇੱਥੇ ਮਾਰ।
ਖੜ ਜਾ, 1 ਮਿੰਟ ਰੁਕ ਜਾ।
ਆਹ ਮੋਟਾ ਜਿਹਾ ਬੰਦ ਕਰੀ ਜਾਂਦਾ ਖੱਡਾਂ।
ਲੈ ਪੱਟ ਦਿੱਤੀ ਏ। ਕਰ ਇਹਨੂੰ ਸਾਈਡ ਕਰ।
ਉਸਤਾਦ, ਮੈਨੂੰ ਤਾਂ ਇਹ ਚੂਹੇ ਚਾਹੇ ਦੀ ਲੱਗਦੀ ਐ ਖੁੱਡ।
ਮੈਨੂੰ ਤੇ ਆਪ।
ਇੱਧਰ ਦੇਖਦੇ ਆਂ, ਤੂੜੀ 'ਚ ਵੀ ਹੋ ਸਕਦੀ ਆ।
ਚੱਲ ਉਸਤਾਦ, ਬਗਲੀ ਤੇ ਚੱਕ ਲੈ ਆਪਣੀ।
ਆਈ ਰਹਿਣ ਦੇ ਯਾਰ, ਜਦੋਂ ਗੋਹ ਮਿਲ ਗਈ ਤੈਨੂੰ ਗੋਲ ਮਾਰੂੰਗਾ ਮੈਂ। ਇੱਥੇ ਤੂੜੀ 'ਚ ਵੀ ਬੈਠੀਆਂ ਹੁੰਦੀਆਂ ਨੇ, ਆਹ ਦੇਖ ਲੈ, ਇੱਥੇ ਖੱਡ ਹੈਗੀ ਆ ਤੂੜੀ।
ਚੇਲਿਆ, ਗੱਲ ਤੇ ਤੇਰੀ ਪੱਕੀ ਏ। ਦੇਖਣਾ ਕੀ ਵੇਂਹਦਾ ਏ। ਲੱਗ ਜਾ ਮੋਟਿਆ ਨਾਲ ਜੇ ਖਾਣਾ ਈ ਤੇ।
ਪੂਛ ਫੜ ਕੇ ਖਿੱਚ ਲਿਓ ਸਿੱਧੀ, ਟਪਾ ਨਾ ਦਿਓ, ਗੋਹ ਹੋਊਗੀ ਇੱਥੇ
ਪੱਕਾ। ਦੇਖੀਂ ਕਿਤੇ ਮੋਟਿਆ ਸੱਪ ਦੀ ਪੂਛ ਨਾ ਫੜ ਲਵੀਂ, ਫਿਰ ਪਛਾਣ ਨੂੰ ਭੱਜਣਗਾ।
ਮੈਨੂੰ ਨਹੀਂ ਲੱਗਦਾ ਚੇਲਿਆ ਉਰੇ ਕੁਛ ਹੋਣਾ।
ਹੋਊਗਾ, ਇੱਧਰ ਵੀ ਦੇਖਾਂਗੇ, ਇੱਧਰ ਬਾਜਰਾ ਹੈਗਾ, ਉੱਧਰ ਹੋਊ, ਚਾਹੇ ਕੋਈ ਬਿੱਲਾ ਹੁੰਦਾ ਖੇਤਾਂ ਵਾਲਾ ਬਾਜਰੇ 'ਚ।
ਹਾਂ।
ਉਸਤਾਦ, ਇੱਥੇ ਨਹੀਂ ਲੱਗਦਾ, ਆਪਾਂ ਬਾਜਰੇ 'ਚ ਹੀ ਦੇਖਦੇ ਆਂ।
ਤੇ ਕੋਈ ਪੁਰਾਣਾ ਕੋਈ ਟੂਆ ਟੂਆ ਭਾਲਦੇ ਆ ਕੋਈ ਆਪਾਂ ਬੋਰ ਵਾਲਾ।
ਬਾਗਲੀਆਂ ਚੱਕ ਲੋ ਇੱਕ ਵਾਰੀ ਆਪਾਂ, ਆ ਜਾਓ। ਜੇ ਕੋਈ ਬਿੱਲਾ ਹੋਇਆ ਤਾਂ ਫੜ ਲਾਂਗੇ, ਬਾਜਰੇ 'ਚ ਹੋਊਗਾ, ਬਿੱਲਾ ਹੁੰਦਾਗਾ ਬਾਜਰੇ 'ਚ।
ਆ ਜਾ ਚੇਲਿਆ, ਆ ਜਾ।
ਬਾਗਲੀਆਂ ਟੰਗ ਲਾ ਉਸਤਾਦ। ਮੇਰੀ ਤੇ ਬਾਗਲੀ ਖੁੱਲ ਗਈ ਉਸਤਾਦ।
ਉਸਤਾਦ, ਕੁਛ ਮਿਲਿਆ ਕਿ ਨਹੀਂ ਇੱਥੋਂ?
ਚੇਲਿਆ, ਵੇਂਹਦਾ ਤੇ ਪਿਆ ਤੇ ਮਿਲਿਆ ਤੇ ਹਜੇ ਕੱਖ ਵੀ ਨਹੀਂ।
ਦੇਖ ਲਾ, ਤੇਰੇ ਕੋਲ ਘੋਪ ਆ ਤਿੱਖੀ ਜੀ, ਸਿੱਧੀ ਉੱਤੇ ਖਬੋ ਦੀਂ ਟੂਈ 'ਚ।
ਖਬੋ ਤੇ ਮੈਂ ਦੇਊਂਗਾ ਤੇ ਇੱਥੇ ਤੇ ਕੱਖ ਕੰਡਾ ਹੀ ਜ਼ਿਆਦਾ ਹੈ। ਮੈਨੂੰ ਲੱਗਦਾ ਇੱਥੋਂ ਦੇ ਸਪਰੇ ਸਪਰੂ ਨਹੀਂ ਮਾਰਦੇ। ਉਹ ਭਰਿੰਡਾਂ ਨੇ ਭਰਾਵਾ ਇੱਥੇ।
ਭਰਿੰਡਾਂ ਨੇ ਇੱਥੇ?
ਆਹ ਦੇਖ ਚੇਲਿਆ, ਇੱਥੇ ਨੱਚਦੀ ਤੁਰੀ ਫਿਰਦੀ ਏ।
ਤਿਤਲੀ ਹੋਊਗੀ ਯਾਰ।
ਤਿਤਲੀ ਕਿੱਥੋਂ? ਆ ਦੇਖ, ਇੱਕ ਜੇ ਸੀ, ਇੱਕ ਜੇ ਇੱਥੇ।
ਚਲੋ
ਤੇ ਮਾਰਦੇ ਆ ਡਾਂਗ, ਫਿਰ ਦੇਖੀ ਜਾਊ, ਫਿਰ ਭੱਜ ਲਾਂਗੇ ਆਪਾਂ।
ਆ ਮੇਰੇ ਸਾਲੇ ਦਾ ਮੱਖ ਤੰਗ ਕਰੀ ਜਾਂਦਾ ਖੇਤਾਂ 'ਚ, ਇਹ ਪੰਗਾ ਹੁੰਦਾਗਾ ਇੱਕ ਯਾਰ।
ਉਸਤਾਦ, ਬਾਜਰੇ ਦੇ ਵਿੱਚ ਵੜ ਕੇ ਦੇਖਦੇ ਆਂਗੇ।
ਆ ਜਾਓ।
ਇਹ ਬਾਜਰਾ ਤੇ ਮੁਰਝਾਇਆ ਪਿਆ ਏ ਚੇਲਿਆ।
ਇਹ ਕਿਸੇ ਜਿੱਲੇ ਜਿਹੇ ਬੰਦੇ ਦਾ ਲੱਗਦਾ ਜਿਹੜਾ ਪਾਣੀ ਵੀ ਨਹੀਂ ਲਾ ਸਕਿਆ ਇਹਨੂੰ।
ਤੇ ਮੈਨੂੰ ਤੇ ਆਪ ਇੰਜ ਹੀ ਲੱਗਦਾ ਏ। ਮੈਨੂੰ ਲੱਗਦਾ ਇੱਥੋਂ ਕੋਈ ਵੱਢ ਕੇ ਲੈ ਕੇ ਜਾਂਦਾ ਏ।
ਉਸਤਾਦ, ਉਸਤਾਦ।
ਕਿਆ ਹੋ ਗਿਆ?
ਫੜੂੰਗਾ, ਤੁਸੀਂ ਰੌਲਾ
ਓ ਯਾਰ, ਲੀਂਡ ਤੇ ਪੈਰ ਟਿਕ ਗਿਆ ਯਾਰ।
ਆਹਾ।
ਉਸਤਾਦ, ਚੱਪਲ ਗੰਦੀ ਹੋ ਗਈ ਯਾਰ।
ਆ ਜਾ ਇੱਧਰ ਨੂੰ।
ਯਾਰ ਉਸਤਾਦ, ਕਿਹੜਾ ਬਿੱਲਾ ਫੜਨ ਦਿਓਗੇ ਯਾਰ, ਮੇਰੀ ਤਾਂ ਚੱਪਲ ਗੰਦੀ ਕਰਤੀ ਤੁਸੀਂ।
ਓ ਮੋਟਿਆ, ਰੌਲਾ ਨਾ ਪਾ ਯਾਰ, ਚੁੱਪ ਕਰ ਜਾ। ਜੀਭ ਮਾਰ ਲਾ ਇਹ ਤੇ ਜੇ ਬਾਹਲਾ ਤੈਨੂੰ ਸ਼ੌਂਕ ਹੈ ਇਹਦਾ ਕੁਛ।
ਤੇ ਆ ਜਾ ਫਿਰ ਇੱਧਰ, ਚੱਪਲ ਧੋ ਲਾ ਤੇਰੀ ਚੱਪਲੀ ਨੇ।
ਚੱਪਲ ਧੋ ਲੈਨੇ ਆ ਉਸਤਾਦ।
ਚੇਲਿਆ, ਮੈਨੂੰ ਇੱਧਰ ਲੱਗਦਾ ਏ ਕੁਛ, ਇੱਥੇ ਖੁੱਡ ਲੱਭ ਗਈ ਏ ਮੈਨੂੰ।
ਚੱਪਲ ਤਾਂ ਧੋ ਲਈ ਉਸਤਾਦ।
ਚੇਲਿਆ, ਖੁੱਡ ਲੱਭ ਗਈ ਏ।
ਕਿੱਥੇ ਆ ਉਸਤਾਦ ਖੁੱਡ?
ਖੁੱਡ ਤੇ ਇਹ ਸੀ।
ਉਸਤਾਦ, ਉਸਤਾਦ, ਇਹ ਤੇ ਮੈਨੂੰ ਲੱਗਦਾ ਆਪਾਂ ਕੋਕ ਨਾਲ ਪੱਟ ਲਈਏ ਉਸਤਾਦ।
ਉਹ ਘਰ ਵਾਲੇ ਨਾ ਦੇਖ ਲੈਣ, ਰੌਲਾ ਨਾ ਪਾਓ ਯਾਰ, ਤੁਸੀਂ ਹੌਲੀ ਬੋਲਿਆ ਕਰੋ ਇੱਕ ਤਾਂ।
ਤੇ ਇਹਨੂੰ ਦੇਖ ਲਈਏ ਫਿਰ।
ਮੈਂ ਤਾਂ ਕਹਿਣਾ ਇੱਥੇ।
ਦੇਖ ਚੇਲਿਆ, ਖੁੱਡ ਤੇ ਦੇਖ।
ਪੱਟ ਇਹਨੂੰ, ਪੱਟ, ਖੁੱਡ ਨੂੰ ਪੱਟ ਲਾ।
ਇੱਧਰਲੀ ਸਾਈਡ ਤੋਂ ਪੱਟ ਲੈ ਇਹਨੂੰ।
ਲੱਗਦਾ ਨਹੀਂ ਕੁਛ ਹੋਣਾ ਏ।
ਹੋਊਗਾ, ਹੋਊਗਾ ਪੱਕਾ।
ਤੇ ਜਲੂਸ ਤੇਰਾ ਕੱਢ ਦਿੱਤਾ ਏ ਮੈਂ ਕੋਪ ਮਾਰ ਮਾਰ ਕੇ।
ਗੋਹ ਦੀ ਢੂਈ ਚ ਨਾ ਖਬੋ ਦੀਂ ਕਿਤੇ, ਸਾਰੀ ਖਰਾਬ ਕਰ ਦੇ, ਖਾਣ ਚ ਵੀ ਨਾ ਆਵੇ ਕਿਤੇ।
ਚੇਲਿਆ ਨਹੀਂ।
ਉਸਤਾਦ, ਆਪਾਂ ਬੀਨ ਨਾ ਲੈ ਆਈਏ?
ਬੀਨ ਨਾਲ ਕਿਹੜੇ ਬਿੱਲੇ ਫੜੀਦੇ ਹੁੰਦੇ ਆ ਯਾਰ? ਤੂੰ ਮੈਨੂੰ ਲੱਗਦਾ ਪਹਿਲਾਂ ਜੋਗੀਆਂ ਨਾਲ ਰਹਿੰਦਾ ਰਿਹਾ ਹੋਵੇਂਗਾ।
ਉਸਤਾਦ, ਸੁਰ ਈ ਉਹੋ ਜਿਹਾ ਬਣਾ ਲਿਆ ਕਰਾਂਗੇ ਆਪਾਂ ਵੀ ਗੋਹ ਵੀ ਉੱਡੀ ਆਇਆ ਕਰੂਗੀ।
ਚੱਲ ਪਕਾਈ ਨਾ ਮਾਰ ਮੋਟਿਆ, ਊਈਂ ਬੋਲੀ ਜਾਂਦਾ ਤੂੰ।
ਯਾਰ, ਖੇਤਾਂ ਖੇਤਾਂ ਕਰੀ ਜਾਂਦੇ ਹੋਗੇ ਤੁਸੀਂ, ਖੇਤਾਂ 'ਚ ਤਾਂ ਕੁਛ ਮਿਲਿਆ ਹੀ ਨਹੀਂ, ਭੁੱਖੇ ਮਾਰ ਤੇ ਅੱਜ ਤਾਂ। ਰੋਟੀ ਵੀ ਨਹੀਂ ਲੈ ਕੇ ਆਏ ਅੱਜ।
ਮੋਟਿਆ, ਕੱਲ੍ਹ ਮੈਂ ਲੈ ਕੇ ਆਇਆ ਸੀ ਰੋਟੀਆਂ, ਬਣਵਾ ਕੇ ਲੈ ਕੇ ਆਇਆ ਸੀ, ਮੰਗ ਕੇ ਲੈ ਕੇ ਆਇਆ ਸੀ ਪਿੰਡ ਵਾਲਿਆਂ ਚੋਂ। ਅੱਜ ਤੂੰ ਤਾਂ ਕੁਛ ਵੀ ਨਹੀਂ ਲੈ ਕੇ ਆਇਆ।
ਉਸਤਾਦ ਦੀ ਜ਼ਿੰਮੇਵਾਰੀ ਬਣਦੀ ਆਪਾਂ ਨੂੰ ਖਵਾਉਣ ਦੀ।
ਉਸਤਾਦ ਦੀ ਜ਼ਿੰਮੇਵਾਰੀ ਟੱਟੂ ਦੀ ਬਣਦੀ ਏ, ਪਿੰਡ ਚੋਂ ਡਾਲੀ ਇਕੱਠੀ ਕਰ ਲੈ ਕੇ ਆ।
ਡਾਲੀਆਂ ਨੂੰ ਉਸਤਾਦ ਮੈਂ ਜੋਗੀਆਂ ਨਾਲ ਥੋੜ੍ਹੀ ਨਾ ਰਲਿਆ ਹੋਇਆ, ਬਿੱਲੇ ਮਾਰਨ
ਜੋਗੀ ਵੀ ਖੈਰ ਮੰਗਦੇ ਹੀ ਨੇ ਫਿਰ, ਖੈਰ ਮੰਗ ਲੈ ਕਿਸੇ ਦੇ।
ਖੈਰ ਮੰਗ ਲਾ, ਮੈਨੂੰ ਬੁੜੀਆਂ ਮੇਰੀ ਮਾਂ ਭੈਣ ਇੱਕ ਕਰ ਦੇਣਗੀਆਂ।
ਆਹ ਦੇਖੋ, ਮੇਰੇ ਕੋਲੇ ਹੈਗਾ ਸਮਾਨ ਇਹਦੇ 'ਚ।
ਉਸਤਾਦ ਪਾਪੜ ਲਈ ਫਿਰਦਾ ਲੱਗਦਾ।
ਨੇੜੇ ਹੋ, ਨੇੜੇ ਹੋ ਮੋਟਿਆ, ਤੈਨੂੰ ਦਿਖਾਉਣਾ ਖਾਣ ਨੂੰ ਚੀਜ਼ ਆ ਇਹਦੇ 'ਚ। ਆਹ ਦੇਖ, ਨੇੜੇ ਹੋ ਇਹਦੇ 'ਚ।
ਓਏ ਉਸਤਾਦ, ਕੀ ਹੈ?
ਨਹੀਂ ਯਾਰ, ਉਰੇ ਤੂੰ ਨੇੜੇ ਤਾਂ ਹੋ, ਨੇੜੇ ਹੋ ਇੱਧਰ, ਤੂੰ ਡਰ ਨਾ, ਨੇੜੇ ਹੋ ਜਾ ਯਾਰ। ਇੱਥੇ ਕੀ ਆ? ਇਹ ਤਾਂ ਖਾਲੀ ਪੋਣਾ ਗਾ ਮੋਟਿਆ।
ਕੀ ਯਾਰ ਉਸਤਾਦ, ਤੂੰ ਤਾਂ ਯਾਰ ਜਮਾਂ ਪਾਣੀ ਆਉਣ ਲਾਤਾ ਜੀ।
ਪਾਣੀ ਕਿਹੜਾ, ਪੋਣਾ ਵੀ ਆਪ ਨੂੰ ਧੋਣਾ ਪਊਗਾ।
ਪਰੌਂਠੇ ਲੱਭਦਾ ਏ।
ਯਾਰ ਉਸਤਾਦ, ਤੂੰ ਵੀ ਕਾਹਦਾ ਯਾਰ ਬੰਦਾ।
ਨਾ ਹੋਰ ਤੈਨੂੰ ਆਲੂਆਂ ਵਾਲਾ ਪਰੌਂਠਾ ਲੱਭਣਾ ਸੀ।
ਕਿਵੇਂ ਲਾਲਾਂ ਡਿੱਗਣ ਡਈਆਂ ਸੀਗੀਆਂ ਇਹਦੀਆਂ ਮੋਟੇ।
ਹੋਰ ਯਾਰ, ਮੈਂ ਤਾਂ ਅਗਲੇ ਦਾ ਰਮਾ ਦੇਣਾ ਸੀਗਾ ਆਹ ਬਾਜਰਾ।
ਹੁਣ ਦੇਖੋ ਯਾਰ, ਕੋਈ ਬਿੱਲਾ ਬੁੱਲਾ ਹੈ ਨਹੀਂਗਾ, ਦਿਖ ਨਹੀਂ ਰਿਹਾ ਕਿਤੇ ਬਿੱਲਾ। ਇਹ ਯਾਰ ਹੁਣ ਜਾਣਾ ਪਊਗਾ ਫਿਰ ਲੱਗਦਾ ਤਾਂ ਮੈਨੂੰ।
ਚੁੱਪ ਕਰੋ, ਚੁੱਪ।
ਮੋਟਿਆ ਯਾਰ।
ਚੁੱਪ, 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 ਚੁੱਪ।
ਕੀ ਚੀਜ਼ ਆ?
ਮੈਨੂੰ ਵਿਹਲਾ ਦਿਸਦਾ ਪਿਆ ਈ ਬਾਜਰੇ ਦੇ ਵਿੱਚ। ਓਏ ਬੈਠ ਜਾ ਤੂੰ।
ਕਿੱਥੇ ਆ, ਕਿੱਥੇ ਆ?
ਬੈਠ ਜਾ, ਬੈਠ ਜਾ, ਬੈਠ ਜਾ।
ਟੱਪੇ ਨਾ ਉਸਤਾਦ, ਕੱਚਾ ਨਾ।
ਉਸਤਾਦ ਦਾ ਤੂੰ ਕਮਾਲ ਦੇਖੀਂ ਤੂੰ ਅੱਜ।
ਉਸਤਾਦ ਬਚ ਗਿਆ, ਬਚ ਗਿਆ ਉਸਤਾਦ।
ਉਸਤਾਦ ਬਚ ਗਿਆ।
ਬਚ ਗਿਆ।
ਬਚ ਗਿਆ, ਦੇਖ ਜਾ ਕੇ ਦੇਖ।
ਆਜੋ, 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 ਆ ਦੇਖ, ਆ ਪਿਆ ਏ, ਅਰਜਨ ਦੇ ਤੀਰ ਵਾਂਗੂ ਲੱਗਿਆ ਪਿਆ ਈ।